ਪੰਜਾਬ ਦੇ ਬਾਰੇ ਉਹ ਇੱਕ ਸਿੰਗਰ ਹੈ, ਉਹਦੇ ਬਾਰੇ ਫਿਲਮ ਬਣਾਉਣ ਜਾ ਰਿਹਾ ਬਾਇਓਪਿਕ, ਪਰ ਉਹ ਸੰਗੀਤਕਾਰ ਕਿਹੜਾ ਚੁਣਦਾ? AR Rahman. AR Rahman ਨੂੰ ਪੰਜਾਬੀ ਦੇ ਬਾਰੇ ਕੀ ਪਤਾ? ਉਸੇ ਤਰ੍ਹਾਂ ਜਿਵੇਂ ParineetiChopra ਦਾ ਜਿਹੜਾ ਹਸਬੰਡ ਹੈ ਰਾਘਵ ਚੱਢਾ, ਉਸ ਨੂੰ ਰਾਜ ਸਭਾ ਭੇਜ ਦਿੱਤਾ ਗਿਆ। ਕੀ ਉਹਨੂੰ ਪੰਜਾਬੀ ਆਉਂਦੀ ਹੈ? ਜਿਹਨੂੰ ਪੰਜਾਬੀ ਆਉਂਦੀ ਨਹੀਂ, ਪੰਜਾਬ ਨੂੰ ਰਿਪਰੈਜ਼ੈਂਟ ਨਹੀਂ ਕਰ ਸਕਦਾ, ਕਿਉਂਕਿ ਪੰਜਾਬ ਦੇ ਮੁੱਦਿਆਂ ਬਾਰੇ ਪਤਾ ਨਹੀਂ। ਪਹਿਲਾਂ ਤੁਹਾਨੂੰ ਉਹ ਲੈਂਗੁਏਜ ਪੜ੍ਹਨੀ ਪਏਗੀ ਨਾ। AR Rahman ਦਾ ਜਿਹੜਾ ਸੰਗੀਤ ਹੈ ਤੇ ਇਰਸ਼ਾਦ ਕਾਮਿਲ ਦੇ ਬੋਲ ਨੇ, ਇਰਸ਼ਾਦ ਕਾਮਿਲ ਨੇ ਕਿਹੜਾ ਬੋਲ ਲਿਖਿਆ ਯਾਰ? ਤੁਸੀਂ ਇੱਕ ਵਾਰ ਵੀ ਨਹੀਂ ਗੀਤ ਸੁਣ ਸਕਦੇ ਇਹਦੇ, ਜਿੰਨੇ ਉਹਨਾਂ ਨੇ ਨਾ ਬਾਲੀਵੁੱਡ ਨੇ ਫਿਲਮ 'ਚ ਪਾਏ ਨੇ। ਚਮਕੀਲਾ ਦੇ ਜਿਹੜੇ ਥੋੜੇ ਥੋੜੇ ਟੁਕੜੇ ਵਿੱਚ ਪੇਸ਼ ਕੀਤੇ, ਬਹੁਤ ਸੋਹਣੇ ਆ ਪੀਸ ਨੇ, ਸੇਮ ਉਸੇ ਤਰ੍ਹਾਂ ਪੇਸ਼ ਕੀਤੇ ਨੇ, ਪਰ ਜਦੋਂ ਹਿੰਦੀ 'ਚ ਗਾਣਾ ਚੱਲਦਾ ਹੈ, ਉਹ ਜਸਟੀਫਾਈ ਨਹੀਂ ਹੁੰਦਾ ਕਿਸੇ ਪਾਸ। AR Rahman ਤਾਂ ਕੁਛ ਵੀ ਨਹੀਂ ਸੰਗੀਤ।
ਨਹੀਂ ਜੇ ਇਹਦਾ ਮਤਲਬ, ਪਰ ਇੱਕ ਆਵਾਜ਼ ਸੀ ਪੰਜਾਬ ਦੀ, ਉਹ ਵੀ ਉਸੇ ਏਰੀਏ ਦੀ, ਅਮਰਜੋਤ ਦੇ ਏਰੀਏ ਦੀ, ਫਰੀਦਕੋਟ ਏਰੀਏ ਵੱਲ ਦੀ, ਦਿਲਸ਼ਾਦ ਅਖਤਰ।
ਹੂੰ ਹੂੰ ਓ
ਮੈਨੂੰ ਇਹ ਨਹੀਂ ਸਮਝ ਆਉਂਦਾ, ਜਿਹੜੇ ਬੰਦੇ ਨੇ ਗੀਤ ਗਾਇਆ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ ਕਾਤੋਂ ਅਥਰੂ ਵਹਾਉਂਦੀ, ਤੇ ਇਸ ਤੋਂ ਇਲਾਵਾ ਉਹਦੇ ਜਿੰਨੇ ਗੀਤ ਸੁਣੋਗੇ, ਮੈਨੂੰ ਲੱਗਦਾ ਹੈ ਸ਼ਾਇਦ ਇੰਨੀ ਜਿਹੜੀ ਦਮਦਾਰ ਗਾਇਕੀ ਹੈ ਨਾ, ਸ਼ਾਇਦ ਕਿਤੇ ਨਾ ਕਿਤੇ ਅਮਰ ਸਿੰਘ ਚਮਕੀਲਾ ਵੀ ਪਿੱਛੇ ਹੋਣਗੇ ਜਿਹੜੇ ਹਿਸਾਬ ਨਾਲ ਉਹਨਾਂ ਨੇ ਉਹ ਗੀਤ ਗਾਏ ਨੇ, ਤੇ ਇੰਨੀ ਬੁਲੰਦ ਆਵਾਜ਼ ਦਾ ਮਾਲਕ ਸੀ।
ਹੂੰ ਕਾਤੋਂ ਅੱਥਰੂ ਵਹਾਉਂਦੇ। ਹੂੰ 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 ਜੀ ਜੀ
ਉਸ ਬੰਦੇ ਦੇ ਮੇਲੇ ਨਹੀਂ ਲੱਗਦੇ, ਜੇ ਲੱਗਦੇ ਨੇ ਕੋਈ ਛੋਟਾ ਮੋਟਾ ਹੈ, ਉਹਨੂੰ ਲੋਕ ਯਾਦ ਨਹੀਂ ਕਰਦੇ।
ਹੂੰ ਹੂੰ
ਅਮਰ ਸਿੰਘ ਚਮਕੀਲੇ ਨੂੰ 8 ਮਾਰਚ 1988 ਨੂੰ ਜਦੋਂ ਅਮਰਜੋਤ ਮਾਂ ਬਣਨ ਵਾਲੀ ਸੀ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ।
ਹੂੰ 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 ਹੂੰ
ਮਤਲਬ ਵੱਖਰੇ ਜਿਹੇ ਢੰਗ ਨਾਲ ਕਹਿ ਰਹੇ ਹੋ ਕਿ ਲੋਕ ਹੋ ਸਕਦਾ ਸੁਣਦੇ ਨੇ ਜਾਂ ਨਹੀਂ ਸੁਣਦੇ, ਕਮੈਂਟ ਠੀਕ ਹੈ ਲੋਕ ਕਰਦੇ ਨੇ, ਇਹਨੂੰ ਚਮਕੀਲੇ ਨੂੰ ਆਪਣੇ ਘਰ ਚ ਲਾਓ, ਠੀਕ ਹੈ।
ਹਾਂਜੀ, ਹਾਂ
ਹੁਣ ਗੁਰਦਾਸ ਮਾਨ ਸਾਹਿਬ ਉਹਨਾਂ ਦੀ ਗੱਲ ਕਰ ਲੈਂਦੇ ਹਾਂ, ਉਹਨੂੰ ਬਾਬਾ ਬੋਹੜ ਕਹਿੰਦੇ ਨੇ ਪੰਜਾਬੀ ਸੰਗੀਤ ਜਗਤ ਦਾ।
ਜੀ ਜੀ ਜੀ
ਉਹਨਾਂ ਨੇ ਗੀਤ ਜਿਹੜੇ ਨੇ ਸ਼ੁਰੂ ਦੇ ਵਿੱਚ ਹੀ ਮਾਮਲਾ ਗੜਬੜ ਹੈ, ਮੁੰਡਾ ਕੁੜੀ ਨੂੰ ਸੈਣ ਤਾਂ ਮਾਰੇ, ਆਜਾ ਹੁਸਨ ਦੀ ਇਹ ਸਰਕਾਰੇ।
ਹਾਂਜੀ, ਹਾਂ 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 ਹੂੰ
ਹੁਣ ਜੇ ਭਾਜੀ ਇੱਥੋਂ ਤੱਕ ਹੀ ਰੁਕੀਏ ਤਾਂ ਫਿਰ ਕਿਸੇ ਵੀ ਜਿਹੜਾ ਬੰਦਿਆਂ ਦੀ ਵਿਚਾਰਧਾਰਾ ਜਿਹੜੀ ਇੱਕ ਸੋਹਣੇ ਪੰਜਾਬੀ ਸੱਭਿਆਚਾਰ ਵਾਲੀ ਹੈ, ਫਿਰ ਉਹ ਇਹਨਾਂ ਦੋ ਲਾਈਨਾਂ ਦੇ ਵੀ ਅਰਥ ਕੱਢ ਲੈਣਾ ਕਿੰਨਾ ਵੇਖਣ 'ਚ ਲੱਗ ਰਿਹਾ।
ਹੂੰ ਹੂੰ ਹੂੰ
ਹੁਣ ਹੰਸਰਾਜ ਹੰਸ ਨੇ ਉਹਨਾਂ ਦੀ ਬਾਜ਼ਾਰ ਦੇ ਵਿੱਚ ਪਹਿਲਾ ਗੀਤ ਸੀ ਲਗਭਗ ਖੂਨੀ ਨੈਣਾ ਵਾਲੀਏ ਮਾਰ ਨਿਸ਼ਾਨਾ ਤੀਰ ਦਾ।
ਹੂੰ ਨਾ ਤੀਰ ਦਾ, ਹਾਂਜੀ ਹਾਂਜੀ।
ਉਸ ਤੋਂ ਬਾਅਦ 'ਚ ਜਦੋਂ ਉਹਨਾਂ ਨੇ ਵੇਖਿਆ ਕਿ ਬਾਜ਼ਾਰ ਸੰਗੀਤਕ ਜਗਤ ਜਿਹੜਾ ਹੋਰ ਪਾਸੇ ਨੂੰ ਜਾ ਰਿਹਾ, ਤਾਂ ਮੈਂ ਹੁਣ ਪਿੱਛੇ ਰਹਿ ਜਾਵਾਂਗਾ, ਉਹਨਾਂ ਨੇ ਗੀਤ ਗਾਇਆ ਸੀ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ, ਕਿਸੇ ਜਵਾਨ ਧੀ ਭੈਣ ਦੀ ਗੱਲ ਸੀ।
ਹੂੰ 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 ਅੱਗ ਤੁਰੀ ਜਾਂਦੀ। ਹੂੰ ਜੀ ਜੀ
ਅਸੀਂ ਦੋਹਰੇ ਸ਼ਬਦ ਮੈਂ ਨਹੀਂ ਵਰਤਾਂਗਾ, ਸਿੱਧੀ ਜਿਹੀ ਗੱਲ ਹੈ, ਇੱਕ ਜਵਾਨ ਧੀ ਲੱਗੀ ਜਾਂਦੀ ਸੀ ਜਾਂ ਫਿਰ ਇੱਕ ਜਿਹੜੀ ਨੌਜਵਾਨ ਹੈ, ਇੱਕ ਜਵਾਨੀ ਹੈ, ਠੀਕ ਹੈ ਨਾ, ਇੱਕ ਜਵਾਨੀ ਉਹ ਚਾਹੇ ਮੁੰਡੇ ਨੇ ਕੁੜੀਆਂ ਨੇ, ਉਹ ਚਾਹੇ ਉਹ ਗੀਤ ਉਹਨਾਂ ਦੀ ਤਰਜਮਾਨੀ ਕਰਦਾ ਸੀ।
ਹੂੰ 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 ਹੂੰ
ਤੁਸੀਂ ਜਿੱਧਰ ਮਰਜ਼ੀ ਲੈ ਲਓ, ਪਰ ਜੇ ਸ਼ਬਦਾਂ ਤੇ ਆਓਗੇ ਤਾਂ ਹਰੇਕ ਗਾਇਕ ਨੇ ਕੁਛ ਨਾ ਕੁਛ ਅਜਿਹਾ ਗਾਇਆ ਜਿਹਦੇ ਵਿੱਚ ਉਹਨੂੰ ਉਹਦੇ ਪੈਰ ਨਹੀਂ ਸਨ ਲੱਗਦੇ, ਬਿਨਾਂ ਕਹਿ ਲਈਏ ਸਿੱਧੇ ਸ਼ਬਦਾਂ 'ਚ ਲੱਚਰਤਾ ਪੇਸ਼ ਕਰੇ, ਉਹਦੇ ਪੈਰ ਨਹੀਂ ਲੱਗਦੇ, ਲੋਕ ਸੁਣਦੇ ਕੋਈ ਨਹੀਂ।
ਹੂੰ ਹੂੰ ਹੂੰ
ਤੇ ਉੱਥੇ ਫਿਰ ਗਾਇਕ ਵੀ ਸਹੀ ਹੁੰਦਾ, ਕੰਪਨੀ ਵੀ, ਕਿਉਂਕਿ ਜੇ ਪੈਸੇ ਦੀ ਉਹਨੂੰ ਵਾਪਸੀ ਨਹੀਂ ਹੋਣੀ ਉਹ ਕਰਨਗੇ ਕੀ।
ਹੂੰ
ਅੱਛਾ, ਇੱਕ ਹੋਰ ਹੈ ਮੋਹਰਾਣਾ, ਜਿਸ ਤਰ੍ਹਾਂ ਅਮਰ ਸਿੰਘ ਚਮਕੀਲੇ ਨੂੰ 8 ਮਾਰਚ 1988 ਨੂੰ ਜਦੋਂ ਅਮਰਜੋਤ ਮਾਂ ਬਣਨ ਵਾਲੀ ਸੀ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ।
ਹੂੰ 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 ਹੂੰ
ਉਹ ਜਿਸ ਦਿਨ ਦੇ ਇਸ ਦੁਨੀਆ ਤੋਂ ਗਏ ਨੇ, ਤਾਂ ਉਸ ਤੋਂ ਬਾਅਦ ਚ ਲਗਾਤਾਰ ਬੜੇ ਸਾਲਾਂ ਬਾਅਦ ਫਿਰ ਉਹਨਾਂ ਦੇ ਪਿੰਡ ਦੁੱਗਰੀ ਦੇ ਵਿੱਚ ਬੜੇ ਸਾਲਾਂ ਬਾਅਦ ਉੱਥੇ ਛੋਟਾ ਜਿਹਾ ਇੱਕ ਇਕੱਠੇ ਹੋਣ ਲੱਗੇ ਲੋਕ, ਫਿਰ ਉਹਨਾਂ ਦੀ ਸਮਾਧ ਬਣ ਗਈ।
ਮੇਲਾ।
ਤਾਂ ਫਿਰ ਹੁਣ ਪਿਛਲੇ 5-7 ਸਾਲ ਦੇ ਵਿੱਚ ਆਪਾਂ ਵੀ ਬਹੁਤ ਵਾਰੀ ਗਏ ਆ ਅਸੀਂ ਕਿਸੇ, ਕਿਉਂਕਿ ਉੱਥੇ ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਅਸੀਂ ਮੀਡੀਆ ਨਾਲ ਗੱਲ ਕਿਵੇਂ ਕਰਨੀ ਹੈ।
ਹੂੰ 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 ਹੂੰ
ਤਾਂ ਉੱਥੇ ਇਸ ਵਾਦ ਵਿਵਾਦ 'ਚ ਅਸੀਂ 5-6 ਸਾਲ ਜਾਂਦੇ ਰਹੇ ਹਾਂ, ਤਾਂ ਅਸੀਂ 1-2 ਸਾਲ ਤੋਂ ਉੱਥੇ ਨਹੀਂ ਜਾਂਦੇ ਕਿਸੇ ਵਜ੍ਹਾ ਤੋਂ।
ਹੂੰ
ਰੱਬ ਨੇ ਚਾਹਿਆ ਤਾਂ ਜਾਵਾਂਗੇ, ਉਹ ਵੱਖਰੀ ਗੱਲ ਹੈ। ਪਰ
ਮੇਰੇ ਖਿਆਲ 'ਚ ਜੈਮਨ ਚਮਕੀਲਾ ਇੱਕ ਵੱਖਰਾ ਵੀ ਕਰ ਰਹੇ ਨੇ।
ਜੈਮਨ ਚਮਕੀਲਾ, ਹਾਂਜੀ, ਜੈਮਨ ਚਮਕੀਲਾ ਤੇ ਜਿਹੜੇ ਉਹਨਾਂ ਦੇ ਅਮਰਜੋਤ ਦੇ ਭੈਣ ਜੀ ਨੇ, ਤੇ ਬਾਕੀ ਸਰਾਂ ਸਾਹਿਬ ਸਭ ਤੋਂ ਵਧੀਆ ਇਨਸਾਨ।
ਹਾਂ।
ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ ਸਵਰਨ ਸੀਵੀਆ ਜਿਵੇਂ ਨੇੜੇ ਸੀ, ਕੇਸਰ ਸਿੰਘ ਟਿੱਕੀ ਉਹਨਾਂ ਤੋਂ ਨੇੜੇ ਸੀ, ਤਾਂ ਜਿਹੜੇ ਸਰਾਂ ਨੇ ਉਹ ਕਾਫੀ ਜ਼ਿਆਦਾ ਮਿਹਨਤ ਕਰਦੇ ਨੇ ਉਹਨਾਂ ਨੂੰ।
ਹੂੰ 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 ਜੀ। ਹੂੰ ਹੂੰ
ਇਸੇ ਤਰ੍ਹਾਂ ਹੀ ਸੋਢੀ ਮੁਠੱਡਾ ਹੋ ਗਿਆ।
ਹਾਂ, ਇਹ ਤਾਂ ਹੈ। ਹੂੰ ਹੂੰ
ਪਰ ਮੈਂ ਇੱਕ ਗੱਲ ਕਰ ਰਿਹਾ, ਅਮਰ ਸਿੰਘ ਚਮਕੀਲਾ ਅੱਜ ਪਹਿਲਾਂ ਨਾਲੋਂ ਵਧੇਰੇ ਵਿਖ ਰਿਹਾ, ਉਹ ਆਵਾਜ਼ ਵਿਖ ਰਹੀ ਹੈ, ਲੋਕ ਪਿਆਰ ਕਰਦੇ ਨੇ।
ਹੂੰ
ਨਵੀਂ ਪੀੜ੍ਹੀ ਜਿਹੜੇ ਬੜੇ ਕਹਿ ਲਈਏ ਪੱਛਮੀ ਸੰਗੀਤ ਨੂੰ ਪਸੰਦ ਕਰਦੇ ਨੇ, ਉਹ ਅੱਜ ਪੱਛਮੀ ਸੰਗੀਤ 'ਚ ਢਾਲ ਕੇ ਹੀ ਚਮਕੀਲਾ ਸੁਣੀ ਜਾ ਰਹੇ ਨੇ।
ਹੂੰ ਜੀ ਜੀ। ਹਾਂ।
ਪਰ ਇੱਕ ਆਵਾਜ਼ ਸੀ ਪੰਜਾਬ ਦੀ, ਉਹ ਵੀ ਉਸੇ ਏਰੀਏ ਦੀ, ਅਮਰਜੋਤ ਦੇ ਏਰੀਏ ਦੀ, ਫਰੀਦਕੋਟ ਏਰੀਏ ਵੱਲ ਦੀ, ਦਿਲਸ਼ਾਦ ਅਖਤਰ।
ਹੂੰ ਹੂੰ ਓ
ਮੈਨੂੰ ਇਹ ਨਹੀਂ ਸਮਝ ਆਉਂਦਾ, ਜਿਹੜੇ ਬੰਦੇ ਨੇ ਗੀਤ ਗਾਇਆ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ ਕਾਤੋਂ ਅਥਰੂ ਵਹਾਉਂਦੀ, ਤੇ ਇਸ ਤੋਂ ਇਲਾਵਾ ਉਹਦੇ ਜਿੰਨੇ ਗੀਤ ਸੁਣੋਗੇ, ਮੈਨੂੰ ਲੱਗਦਾ ਹੈ ਸ਼ਾਇਦ ਇੰਨੀ ਜਿਹੜੀ ਦਮਦਾਰ ਗਾਇਕੀ ਹੈ ਨਾ, ਸ਼ਾਇਦ ਕਿਤੇ ਨਾ ਕਿਤੇ ਅਮਰ ਸਿੰਘ ਚਮਕੀਲਾ ਵੀ ਪਿੱਛੇ ਹੋਣਗੇ, ਜਿਹੜੇ ਹਿਸਾਬ ਨਾਲ ਉਹਨਾਂ ਨੇ ਉਹ ਗੀਤ ਗਾਏ ਨੇ, ਤੇ ਇੰਨੀ ਬੁਲੰਦ ਆਵਾਜ਼ ਦਾ ਮਾਲਕ ਸੀ।
ਹੂੰ ਕਾਹਤੋਂ ਅੱਥਰੂ ਵਹਾਉਂਦੇ। ਹੂੰ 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 ਜੀ ਜੀ।
ਉਸ ਬੰਦੇ ਦੇ ਮੇਲੇ ਨਹੀਂ ਲੱਗਦੇ, ਜੇ ਲੱਗਦੇ ਨੇ ਕੋਈ ਛੋਟਾ ਮੋਟਾ ਹੈ, ਉਹਨੂੰ ਲੋਕ ਯਾਦ ਨਹੀਂ ਕਰਦੇ।
ਹੂੰ ਹੂੰ
ਮੈਨੂੰ ਸਮਝ ਤੋਂ ਪਰੇ ਹੈ, ਉਹ ਵੀ ਗੋਲੀਆਂ ਦਾ ਸ਼ਿਕਾਰ ਹੋਇਆ ਸੀ।
ਹੂੰ
ਇੱਕ ਜਿੱਦੀ ਬੰਦੇ ਦੀ, ਇੱਕ ਬੰਦੇ ਦੀ ਜਿੱਦ ਜਿਹੜੀ ਸਰਕਾਰੀ ਬੰਦੇ ਦੀ, ਉਸ ਇਨਸਾਨ ਨੂੰ ਲੈ ਬੈਠੀ, ਉਸ ਪੰਜਾਬੀ ਗਾਇਕ ਨੂੰ, ਸਟਾਰ ਗਾਇਕ ਨੂੰ, ਜਦੋਂ ਉਹ ਉਸ ਟਾਈਮ ਬੁਲੰਦੀਆਂ ਤੇ ਸੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜੇ ਇੱਧਰ ਵੇਖਿਆ ਜਾਵੇ ਤਾਂ ਅਮਰ ਸਿੰਘ ਚਮਕੀਲਾ, ਇਹਨੂੰ ਵੀ ਗੋਲੀਆਂ ਲੈ ਬੈਠੀਆਂ, ਗੋਲੀਆਂ ਵੱਜੀਆਂ।
ਹੂੰ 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 ਹੂੰ
ਸਿੱਧੂ ਮੂਸੇਵਾਲਾ, ਉਹਨੂੰ ਗੋਲੀਆਂ ਦਾ ਸਾਹਮਣਾ ਕਰਨਾ ਪਿਆ। ਸਾਡਾ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਦਿਲਸ਼ਾਦ ਅਖਤਰ ਹੈ, ਉਹਨੂੰ ਕਿਉਂ ਨਹੀਂ ਯਾਦ ਕੀਤਾ ਜਾਂਦਾ?
ਹੂੰ ਹਾਂ, ਦੇਖੋ ਜੀ, ਹਾਂ ਬਿਲਕੁਲ।
ਇਹ ਤੁਸੀਂ ਸੋਚਿਆ, ਆਪਾਂ ਫਿਲਮ ਤੋਂ ਹਟ ਕੇ ਗੱਲ ਕਰ ਰਹੇ ਹਾਂ, Diljit Dosanjh ਵਾਲੀ ਤੋਂ, ਚਮਕੀਲੇ ਵਾਲੀ ਫਿਲਮ ਤੋਂ ਆਪਾਂ ਹਟ ਕੇ ਗੱਲ ਕਰ ਲਈਏ।
ਹੂੰ ਦੇਖੋ, ਜਦੋਂ ਨਾ ਲੱਚਰਤਾ ਦੀ ਗੱਲ ਆਉਂਦੀ ਹੈ ਗਾਇਕੀ 'ਚ, ਪੰਜਾਬੀ ਗਾਇਕੀ 'ਚ, ਤਾਂ ਇਹ ਨਹੀਂ ਕਹਿ ਸਕਦੇ ਕਿ ਚਮਕੀਲੇ ਨੇ ਪਹਿਲੀ ਵਾਰ ਇਸ ਤਰ੍ਹਾਂ ਦੇ ਲਿਖੇ ਹੋਣਗੇ, ਜਾਂ ਉਸ ਤੋਂ ਪਹਿਲਾਂ ਵੀ ਐਸੇ ਰਿਕਾਰਡ ਹੋਏ ਸੀ, ਗਾਏ ਜਾਂਦੇ ਸੀ, ਪਰ ਉਹ ਉੱਥੇ ਤੱਕ ਨਹੀਂ ਪਹੁੰਚ ਸਕੇ ਜਿੱਥੇ ਤੱਕ ਚਮਕੀਲਾ ਅਮਰਜੋਤ ਡਿਊਟ ਜੋੜੀ ਆ ਜਿਹੜੀ ਪਹੁੰਚ ਗਈ।
ਹੂੰ ਹੂੰ ਹੂੰ
ਬਾਕੀ ਦੱਸਾਂ, ਸੰਗੀਤ ਦੇ ਵਿੱਚ ਨਾ, ਭਾਵੇਂ ਉਹ ਬਾਲੀਵੁੱਡ ਦਾ ਹੈ ਜਾਂ ਫਿਰ ਸਾਡਾ ਪੰਜਾਬ ਦਾ ਸੰਗੀਤ ਹੈ, ਸੰਗੀਤ ਦੇ ਵਿੱਚ 10 ਕੁ ਸਾਲ ਬਾਅਦ ਇੱਕ ਬਦਲਾਅ ਆਉਂਦਾ ਹੁੰਦਾ, ਕਿਉਂਕਿ ਨਾ ਇੱਕ ਤਰ੍ਹਾਂ ਦੀ ਚੀਜ਼ ਸੁਣ ਕੇ ਲੋਕ ਅੱਕ ਜਾਂਦੇ ਆ, ਫਿਰ ਉਹ ਚਾਹੁੰਦੇ ਆ, ਉਦੋਂ ਤੱਕ ਨਵੀਂ ਜਨਰੇਸ਼ਨ ਵੀ ਰਾਈਜ਼ ਹੋ ਚੁੱਕੀ ਹੁੰਦੀ ਹੈ, ਉਹ ਕਹਿੰਦੇ ਨੇ ਵੀ ਠੀਕ ਆ, ਸਾਡੀ ਕਿਹੜੀ ਗੱਲ ਕਰਦਾ, ਕੌਣ ਕਰਦਾ।
ਹੂੰ ਹੂੰ
ਚਮਕੀਲੇ ਨੇ ਜਦੋਂ ਇਹਦੇ ਰਾਈਜ਼ ਹੋਣ ਦਾ ਰੀਜ਼ਨ ਇਹੀ ਸੀਗਾ, ਇੱਕ ਤਾਂ ਉਸ ਟਾਈਮ ਪੰਜਾਬ 'ਚ ਦਰਦ ਸੀ, ਲੋਕ ਨਾ ਅਖਬਾਰਾਂ ਨੇ ਜਿਹੜੀਆਂ ਸੁਰਖੀਆਂ ਪੜ੍ਹੀਆਂ ਨਹੀਂ ਸੀ ਜਾਂਦੀਆਂ ਹੁੰਦੀਆਂ, ਕੀ ਕੀ ਉਹਨਾਂ ਵਿੱਚ ਆ ਰਿਹਾ ਵੀ ਇੰਨੇ ਮਾਰੇ ਗਏ, ਹੋ ਗਿਆ।
ਹੂੰ
ਉਹ ਦਰਦ ਪੰਜਾਬ ਦੇ ਵਿੱਚ ਡਰ ਹੈ, ਦਰਦ ਹੈ। ਪਰ ਜਦੋਂ ਨਾ ਡਰ ਹੁੰਦਾ, ਦਰਦ ਹੁੰਦਾ, ਉਦੋਂ ਐਂਟਰਟੇਨਮੈਂਟ ਦੀ ਭੁੱਖ ਹੈ ਵੱਧ ਜਾਂਦੀ ਆ। ਇਸ ਕਰਕੇ ਪੰਜਾਬ ਦੇ ਵਿੱਚ ਉਦੋਂ ਐਂਟਰਟੇਨਮੈਂਟ ਦੀ ਭੁੱਖ ਵਧੀ ਹੋਈ ਸੀ। ਉਹਨੂੰ ਕੌਣ ਸ਼ਾਂਤ ਕਰ ਰਿਹਾ ਸੀਗਾ ਜਾਂ ਫਿਰ ਉਹਨਾਂ ਨੇ ਕਿਸ ਨੂੰ ਚੁਣਿਆ, ਉਸ ਦੌਰ 'ਚ ਇਹ ਰਾਈਜ਼ ਹੁੰਦਾ। ਇਹ ਆਪਣੇ ਆਪ ਵਿੱਚ ਇੱਕ ਕਲਚਰ ਨੂੰ ਸਟੱਡੀ ਕਰਨ ਦਾ ਬਹੁਤ ਵੱਡਾ ਰੀਜ਼ਨ, ਸਾਧਨ ਹੋ ਸਕਦਾ ਹੈ। ਹੁਣ ਜਦੋਂ ਤੁਸੀਂ ਦਿਲਸ਼ਾਦ ਅਖਤਰ ਦੀ ਗੱਲ ਕਰਦੇ ਹੋ, ਦਿਲਸ਼ਾਦ ਸੇਮ ਪੈਟਰਨ ਚੱਲਿਆ ਜਿਵੇਂ ਨਾ ਗੁਰਦਾਸ ਮਾਨ ਚੱਲਦਾ ਰਿਹਾ, ਕੁਲਦੀਪ ਮਾਣਕ ਚੱਲਦਾ ਰਿਹਾ। ਸਵਾਲ ਤੁਹਾਡਾ ਜਾਇਜ਼ ਆ ਵੀ ਜਗਮੋਹਨ ਕੌਰ ਤੇ ਜਾਂ ਕੇ ਦੀਪ ਤੇ ਕਿਉਂ ਨਹੀਂ ਬਣੀ, ਉਹਨਾਂ ਦੀ ਜੋੜੀ ਵੀ ਤਾਂ ਬਹੁਤ ਹਿੱਟ ਸੀ।
ਨਹੀਂ, ਉਹਨਾਂ ਦੇ ਉਹ ਜਿਹੜੀ, ਹਾਂ, ਜਿਹੜੀ ਕੇ ਦੀਪ ਉਹਨਾਂ ਦਾ ਇਹ ਫਰਕ ਹੈ ਕਿ ਦਿਲਸ਼ਾਦ ਅਖਤਰ ਦੇ ਵੀ ਛਾਤੀ 'ਚ ਗੋਲੀਆਂ ਵੱਜੀਆਂ ਨੇ, ਅਮਰ ਸਿੰਘ ਚਮਕੀਲੇ, ਅਮਰਜੋਤ ਸਿੱਧੂ ਮੂਸੇਵਾਲੇ ਦੇ ਵੀ।
ਤੇ ਦਿਲਸ਼ਾਦ ਅਖਤਰ ਤੇ
ਇਹ ਕਹਿ ਰਿਹਾ।
ਉਹ ਦੇਖੋ, ਇਹਦਾ ਆਨਸਰ ਇਹ ਆ ਕਿ ਜਦੋਂ ਜਿਹਨੇ ਫਿਲਮ ਮੇਕਰ ਹੈ, ਜਿਹੜਾ ਹਦਾਇਤਕਾਰ ਹੈ, ਉਸਨੇ ਚੂਜ਼ ਕਰਨਾ ਹੁੰਦਾ ਵੀ ਜਿਹੜੀ ਚੀਜ਼ ਮੈਂ ਵਰਕ ਕਰਨਾ, ਜਿਹਦੇ ਉੱਪਰ ਪੈਸਾ ਲਾਉਣਾ, ਜਿਹਦੇ ਉੱਪਰ 5 ਸਾਲ ਦੇਣੇ ਆ। ਇਹਨੂੰ ਵੀ ਕਾਫੀ ਸਮਾਂ ਲੱਗ ਗਿਆ ਸੀ, ਉਹਦੇ ਵਿੱਚ ਲੋਕਡਾਊਨ ਵੀ ਲੰਘ ਗਿਆ, ਚਮਕੀਲਾ ਫਿਲਮ ਬਣਦੀ ਬਣਦੀ ਨੂੰ ਇਨ ਪ੍ਰੋਸੈਸ ਉਹਦੇ ਵਿੱਚ ਤੁਹਾਡਾ ਕਰੋਨਾ ਵੀ ਲੰਘ ਗਿਆ ਸੀਗਾ, ਕਾਫੀ ਟਾਈਮ ਪਲੇਟਫਾਰਮ ਤੇ ਬਣਦੀ ਰਹੀ, ਉਹ ਤੋਂ ਬਾਅਦ ਜਿਹੜਾ ਕਾਫੀ ਵਰਕ ਹੋਇਆ। ਹੁਣ ਇਹ ਹੈ ਕਿ ਫਿਲਮ ਮੇਕਰ ਨੇ ਚੂਜ਼ ਕਰਨਾ ਹੁੰਦਾ, ਉਹਨੂੰ ਕੰਟਰੋਵਰਸੀ ਵੀ ਚਾਹੀਦੀ ਆ, ਲੋਕਾਂ ਤੋਂ ਇਹ ਵੀ ਚਾਹੀਦਾ ਕਿ ਕ੍ਰਿਟੀਸਾਈਜ਼ ਵੀ ਕਰਨ, ਤਾਂ ਹੀ ਤਾਂ ਲੋਕਾਂ 'ਚ ਚਰਚਾ ਦਾ ਵਿਸ਼ਾ ਬਣੂ। ਤੇ ਦਿਲਸ਼ਾਦ ਅਖਤਰ ਦੇ ਨਾਲ ਬਹੁਤੀ ਕੰਟਰੋਵਰਸੀ ਨਹੀਂ ਸੀ ਜੁੜੀ। ਦਿਲਸ਼ਾਦ ਅਖਤਰ ਨੂੰ ਕਿਸੇ ਸਟੇਜ ਤੇ ਜਾਂ ਕਿਸੇ ਗਾਇਕਾ ਦੇ ਨਾਲ ਕਿਤੇ ਉਹਦਾ ਨਾਮ ਨਹੀਂ ਜੁੜਿਆ, ਉਹ ਸਾਫ ਸੁਥਰੀ ਗਾਇਕੀ ਸੀਗੀ। ਹਾਂ, ਪਰਦੇਸੀਆਂ ਨਾਲ ਜਾਂ ਜਿਹੜਾ NRI ਵਰਗ ਉਸ ਨੂੰ ਬਹੁਤ ਜ਼ਿਆਦਾ ਸੁਣਦਾ ਸੀ, ਪਪੂਲਰ ਰਿਹਾ। ਮਾੜੀ ਘਟਨਾ ਸੀ, ਹੋ ਸਕਦਾ ਆਉਣ ਵਾਲੇ ਸਮੇਂ 'ਚ ਚੂਜ਼ ਕੀਤਾ ਜਾਵੇ ਉਹ ਵੀ ਵਿਸ਼ਾ, ਪਰ ਇਹ ਹੈ ਜਿਹੜਾ ਇਹ 'ਚ ਕੰਟਰੋਵਰਸੀ ਵੱਧ ਸੀ, ਇਹਦੇ ਵਿਕਣ ਦੇ ਉਹ ਕੰਟਰੋਵਰਸੀ ਕਰਕੇ ਫਿਲਮਕਾਰ ਨੂੰ ਜ਼ਿਆਦਾ ਚਾਂਸ ਲੱਗਦੇ ਆ। ਉਹ ਇਸੇ ਕਰਕੇ ਇਸ ਮੁੱਦੇ ਨੂੰ ਚੁਣਿਆ ਗਿਆ, ਇਸ ਵਿਸ਼ੇ ਨੂੰ ਚੁਣਿਆ ਗਿਆ। ਹੁਣ ਸਿੱਧੂ ਮੂਸੇਵਾਲੇ ਦੀ ਗੱਲ ਆਉਂਦੀ ਹੈ, ਉਹੀ ਹੈ ਸੰਗੀਤਕ ਮਾਰਕੀਟ ਹੈ ਜਿਹੜੀ, ਉਹਦੇ ਵਿੱਚ ਹੁਣ ਉਹੀ ਗੱਲ ਆ, ਸਿੱਧੂ ਮੂਸੇਵਾਲਾ ਕਿਉਂ ਪਪੂਲਰ ਹੋਇਆ? ਹੁਣ ਇੱਕ ਨਵਾਂ ਵਰਗ ਰਾਈਜ਼ ਹੋ ਗਿਆ ਸੀ, ਇੰਟਰਨੈਟ ਆ ਗਿਆ ਸੀ, ਉਹ ਕਹਿੰਦੇ ਸਾਡੀ ਕੌਣ ਗੱਲ ਕਰਦਾ? ਸਿੱਧੂ ਮੂਸੇਵਾਲੇ ਨੇ ਕੀਤੀ, ਦਿਨਾਂ 'ਚ ਉਹ ਰਾਈਜ਼ ਹੋ ਗਿਆ, ਵਾਇਰਲ ਹੋ ਗਿਆ, ਕਿਉਂਕਿ ਉਹ ਮੋਟੀਵੇਟ ਕਰਦਾ ਸੀਗਾ। ਹੁਣ ਲੋਕੀ ਨਾ ਰੋਮਾਂਟਿਕ ਗਾਣੇ ਸੁਣਨੇ ਜਾਂ ਡਿਊਟ ਸੁਣਨਾ ਛੱਡ ਗਏ ਸੀ, ਉਹ ਕਹਿੰਦੇ ਵੀ ਉਹ ਜੋਸ਼ ਵਾਲੀ ਗੱਲ ਕਰੋ ਕੋਈ। ਠੀਕ ਆ, ਉਹਨੇ ਵੀਪਨ ਦੀ ਗੱਲ ਕੀਤੀ, ਹਥਿਆਰਾਂ ਦੀ ਕੀਤੀ, ਪਰ ਉਹਦੇ ਨਾਲ ਜੋਸ਼ ਆਉਂਦਾ। ਜਦੋਂ ਨਾ ਜਿੰਮ 'ਚ ਮੁੰਡੇ ਜਿੰਮ 'ਚ ਉਹਦੇ ਮੂਸੇ ਵਾਲੇ ਦੇ ਗੀਤ ਲਾਉਂਦੇ ਆ, ਤਾਂ ਭਾਵੇਂ ਉਹ ਗੀਤ ਦੀ ਟਿਊਨ ਕੁਛ ਵੀ ਹੋਵੇ, ਬੰਦੇ 'ਚ ਜੋਸ਼ ਭਰਦਾ, ਇੱਕ ਕਹਦੀ ਮੋਟੀਵੇਸ਼ਨ ਆਉਂਦਾ। ਉਹ ਚੀਜ਼ ਸਿੱਧੂ ਮੂਸੇਵਾਲੇ ਨੇ ਦਿੱਤੀ, ਹੋਰ ਕੋਈ ਨਹੀਂ ਸੀ ਦੇ ਰਿਹਾ, ਇਸ ਕਰਕੇ ਉਹ ਰਾਈਜ਼ ਹੋ ਗਿਆ। ਹੁਣ ਇਹ ਦੱਸਾਂ ਕੀ ਆ, 10 ਕੁ ਸਾਲ ਬਾਅਦ ਬਦਲਦਾ ਹੁੰਦਾ ਸੰਗੀਤ। ਮੂਸੇਵਾਲੇ ਨੇ ਵੀ ਬਦਲਿਆ, ਚਮਕੀਲੇ ਨੇ ਵੀ ਬਦਲਿਆ।